ਕੀ ਗੱਲ ਵੇ, ਮੰਜੇ ਤੇ ਨਹੀਂ ਬੈਠਾ?
ਆਲੂ ਭੈਣ ਦਾ ਯਾਰ, ਐਵੇਂ ਦੁੱਕੀ ਦਾ ਬੰਦਾ ਹੁੰਦਾ, ਵੀਡੀਓ ਜੀ ਬਣਾ ਕੇ ਪਾ ਦੂਗਾ ਕੋਈ, ਉਹ ਬੋਲਣਗੇ ਬਾਤਾ ਵਾ ਹੈ।
ਸੱਚੀ ਗੱਲ ਹੈ ਤੇਰੀ।
ਹੋਰ ਆ ਫੇਸਬੁੱਕ ਦੀ ਥਿਆਰੀਆਂ ਲੋਕਾਂ ਨੂੰ ਭੈਣ ਦੇ ਯਾਰ ਕੁੱਤਿਆਂ ਵਾਂਗੂ ਭੌਂਕੀ ਜਾਂਦੇ ਨੇ ਤੇ ਹਲਕੇ ਹੋਏ ਨੇ।
ਬਸ ਆਈ ਹੈ, ਦੇਖਦੇ ਨਹੀਂ ਹੈਗੇ।
ਹਾਂ, ਜਿੱਥੋਂ ਬੁਰਕ ਮਿਲਦਾ ਉੱਥੇ ਹੀ ਵੜਦੇ ਨੇ ਇਹ, ਪਤਾ ਵੀ ਇੱਥੋਂ ਖਾਣ ਨੂੰ ਮਿਲ ਜੂਗਾ, ਵੀ ਇਹਨਾਂ ਨੂੰ ਭੌਂਕਦੇ ਆ।
ਹਾਂ ਹਾਂ, ਸਹੀ ਗੱਲ ਹੈ। ਹਾਂ, ਆਪਦਾ ਦੇਖਦੇ ਨੇ ਵੀ ਸਾਨੂੰ ਕਮਾਈ ਹੋਣੀ ਚਾਹੀਦੀ ਹੈ।
ਹਾਂ, ਹੋਰ ਹਾਂ, ਲੋਕ ਹੈ ਜੀ ਨੇ, ਲੋਕ ਹੈ ਜੀ ਨੇ ਆਪਦੇ ਘਰੇ ਚਾਹੇ ਭੈਣ ਦੇ ਯਾਰ ਖੇ ਖਾਂਦੇ ਫਿਰਦੇ ਹੁਣ ਜਵਾਕ, ਦੂਜਿਆਂ ਦੇ ਘਰ ਤੇ ਕੋਠਿਆਂ ਤੇ ਚੜ ਕੇ ਦੇਖਦੇ ਨੇ।
ਹਾਂ, ਬਸ ਸਰੇ ਪਿਆ ਲੋਕਾਂ ਦਾ ਤਾਂ, ਦੂਜਿਆਂ ਬਾਰੇ ਐਂ ਬੋਲਦੇ ਨੇ।
ਇਹ ਜੀ ਦੁਨੀਆਦਾਰੀ ਹੈ।
ਗੱਲ ਪੱਕੀ ਹੈ।
ਹੈਂ, ਕਿਵੇਂ ਬੁਲਾਇਆ ਤੀ ਮੈਨੂੰ? ਉਹ ਤੇਰੀ ਭੈਣ, ਕਿਵੇਂ ਜੇ ਬੁਲਾਇਆ ਤੀ ਮੈਨੂੰ ਤਾਂ?
ਵੇ ਮੈਂ ਤਾਂ ਤੈਨੂੰ ਐਂ ਬੁਲਾਇਆ ਸੀਗਾ, ਮੈਂ ਕਿਹਾ ਉਧਰ ਮੇਰੀ ਲੜਾਈ ਜੀ ਹੋ ਗਈ ਪ੍ਰਿੰਜਲ ਹੋਰਾਂ ਨਾਲ।
ਹਾਂ, ਕਿਉਂ?
ਕਿਉਂ ਕਹਦੇ ਅਸਲ ਤੂੰ ਚਾਚੇ ਦੀਆਂ ਬੋਦੀਆਂ ਪੱਟ। ਮੈਂ ਘਰੇ ਮੋਹਰ ਲਵਾਉਣ ਗਈ, ਪਹਿਲਾਂ ਤਾਂ ਸਰਪੰਚ ਦੇ ਬੈਠਾ ਸੀ ਚਾਚਾ ਚੰਗਾ ਭਲਾ। ਮੈਂ ਕਿਹਾ ਚਾਚੇ ਵੀ ਤੂੰ ਮੇਰੇ ਕਾਗਜ਼ਾਂ ਤੇ ਮੋਹਰ ਲਾ ਦੇ, ਉਹ ਲਾਲ ਲਖੀਰ ਅੰਦਰ ਨਹੀਂ ਜਿਹੜੇ ਘਰ ਆਏ, ਉਹ ਸਰਪੰਚ ਨੇ ਕਿਹਾ ਸੀ ਮੋਹਰ ਜੀ ਲਵਾ ਲਾ।
ਹਾਂ
ਚਾਚਾ ਕਹਿੰਦਾ ਮੋਹਰ ਘਰੇ ਪਈ ਆ, ਘਰੇ ਲਾਉ। ਜਿਉਂ ਮੈਂ ਘਰੇ ਗਈ, ਮੇਰੇ ਤਾਂ ਮਗਰ ਪੈ ਗਈਆਂ ਚਾਰੇ ਪੈਰ ਚੱਕ ਕੇ ਦੋਹੇ ਜਾਣੀਆਂ। ਉਹ ਸਰਬੀ ਤਾਂ ਐ ਨਹੀਂ, ਉਹ ਤਾਂ ਪਿੰਡ ਨਿਕਲੀ ਹੋਈ ਹੈਗੀ, ਪ੍ਰੀਤੋ ਤੇ ਆ ਪ੍ਰਿੰਜਲ ਇੰਨਾ ਆਵਾ ਤਵਾ ਬੋਲਣ, ਬਸ ਗੱਲ ਹੀ ਛੱਡ ਦੇ।
ਹਾਂ, ਅੱਛਾ,
ਜਦੋਂ ਘਰੇ ਜਾਂਦੀ ਆ ਪੁੱਠਾ ਹੀ ਬੋਲਦੀਆਂ ਵੀ ਮੈਂ ਬੇਮਤਲਬੇ ਘਰੇ ਜਾਂਦੀ ਐ, ਜੇ ਕੋਈ ਮੈਨੂੰ ਕੰਮ ਹੁੰਦਾ ਮੈਂਬਰ ਕੋਲ ਹੀ ਜਾਂਦੀ ਐ, ਮੈਂ ਚਾਚੇ ਕੋਲ ਹੀ ਜਾਂਦੀ ਐ।
ਹੂੰ ਹੂੰ
ਸੌ ਸੌ ਕੁਛ ਬੋਲੀਆਂ, ਸੁਣਿਆ ਨਹੀਂ ਜਾਂਦਾ ਸੀ ਕਿ ਤੂੰ ਤਾਂ ਲੱਖ ਰੁਪਏ, ਕਿਹੜੇ ਲੱਖ ਰੁਪਏ ਖਾ ਗਈ ਮੈਂ ਉਹਨਾਂ ਦਾ।
ਲੱਖ ਰੁਪਇਆ? ਕਿਹੜਾ ਲੱਖ ਰੁਪਇਆ ਕਹਿੰਦੀਆਂ ਨੇ ਉਹ?
ਮੈਨੂੰ ਕੀ ਪਤਾ, ਜਦੋਂ ਗੱਲ ਕਰਨਾ ਲੱਖ ਰੁਪਏ, ਸਰਬੀ ਵੀ ਲੱਖ ਰੁਪਏ ਦੀ ਗੱਲ ਕਰਦੇ।
ਆਪਾਂ ਉਹ ਕਾ ਕਰਦਾ ਨੇ ਬੋਲਦੀ ਨਹੀਂ ਕਾ ਭਾਈ ਵੀਰੇ ਨੇ ਦਿੱਤੇ ਨੇ ਮੈਨੂੰ, ਤੁਸੀਂ ਕੌਣ ਹੁੰਦਾ ਕਹਿਣ ਵਾਲਾ?
ਮੈਂ ਮੈਨੂੰ ਕੀ ਪਤਾ, ਉਹੀ ਤਾਂ ਗੱਲ ਆ ਵੀ ਮੈਨੂੰ ਤਾਂ ਵੀਰੇ ਨੇ ਪੈਸੇ ਦਿੱਤੇ ਨੇ। ਬਾਕੀ ਭਾਈ ਜਿਹੜੇ ਹੁਣ ਮੈਨੂੰ ਚਾਚੇ ਨੇ ਪੈਸੇ ਦਿੱਤੇ ਸੀ, ਹੁਣ ਚਾਚੇ ਨੇ ਤਾਂ ਮੈਨੂੰ ਕਿਹਾ ਪੰਚਾਇਤ ਕੰਨੋਂ ਦਿੱਤੇ, ਸਰਕਾਰ ਕੰਨੋਂ ਪੈਸੇ ਆਏ, ਮੈਨੂੰ ਤਾਂ ਕੋਈ ਪਤਾ ਨਹੀਂ ਉਹਨਾਂ ਪੈਸਿਆਂ ਦਾ।
ਇੰਨੀ ਨਫ਼ਰਤ ਕਿਉਂ ਤੇਰੇ ਤੋਂ? ਹਾਂ ਹਾਂ ਹਾਂ,
ਮੈਨੂੰ ਇੰਨਾ ਨਾ ਕੁਛ ਬੋਲਦੀਆਂ, ਮੈਂ ਹੀ ਤੁਰੀ ਫਿਰਦੀ ਹੈਗੀ ਹੈ।
ਉਹਨਾਂ ਦਾ ਮੇਰੇ ਸਾਲਿਆਂ ਨੂੰ ਆਇਆ ਵੀ ਉਈਆਂ ਚਰਨੋਂ ਉਈ ਆਏ ਗਏ ਘਰ ਦੀ, ਉਹਨਾਂ ਨੂੰ ਕੀ ਪਤਾ।
ਮੈਨੂੰ ਉਹੀ ਤਾਂ ਗੱਲ ਹੈ, ਉਹਨਾਂ ਨੂੰ ਆਇਆ ਮੈਂ ਕਿਹੜਾ ਫਿਰ ਗਏ ਕਰਦੀਆਂ ਹੈ।
ਹਾਂ ਹਾਂ
ਕੀ ਹੋ ਗਿਆ ਜੇ ਸਾਡੇ ਜ਼ਮੀਨ ਨਹੀਂ ਹੈਗੀ, ਆਖਰ ਨੂੰ ਕਮਾਈ ਕਰਕੇ ਖਾਂਦੇ ਆ, ਭੁੱਖੇ ਤਾਂ ਨਹੀਂ ਸੌਂਦੇ।
ਹਾਂ ਹਾਂ, ਆ ਹੈਗੀ ਦੀ ਜ਼ਮੀਨ ਵੀ ਮੇਰੇ ਸਾਲ ਦੇ ਮਾੜੇ ਲੱਛਣ ਹੀ ਖਾ ਗਿਆ ਵੇਚ ਕੇ, ਉਹਦੇ ਤੇਰਾ ਕੀ ਕਸੂਰ ਆ ਹੁਣ?
ਆਹ ਦੇਖ ਲੈ ਆਪਣੇ ਗੱਲ ਤਾਂ ਉਹੀ ਕਹਿਣੇ ਆ, ਜੇ ਮਹਿੰਦਰ ਚੱਜ ਦਾ ਹੁੰਦਾ ਮੈਨੂੰ ਕਾਹਨੂੰ ਆਹ ਦਿਨ ਦੇਖਣੇ ਪੈਂਦੇ, ਕਾਹਨੂੰ ਉਹਨਾਂ ਨੂੰ ਦੋ ਟਕੇ ਦੀਆਂ ਤੋਂ ਗੱਲਾਂ ਸੁਣਨੀਆਂ ਪੈਂਦੀਆਂ ਮੈਨੂੰ ਹੈ।
ਹਾਂ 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 ਹਾਂ, ਉਹੀ ਗੱਲ ਆ, ਗੱਲ ਉਹੀ ਆ।
ਆਹ ਪ੍ਰਿੰਜਲ ਦੇਖ ਲਾ, ਹੱਥ ਪਾਉਣ ਨੂੰ ਆਉਂਦੀ ਸੀ ਮੈਨੂੰ, ਦੋ ਹਜ਼ਾਰੀਆਂ ਫੜ ਕੇ ਢਾਉਣ ਨੂੰ ਫਿਰਦੀਆਂ ਸੀ।
ਹਾਂ, ਅੱਛਾ, ਔਖਾ।
ਮੈਂ ਤਾਂ ਦੇ ਲੀਆਂ ਗੋਡੇ ਥੱਲੇ, ਮੈਂ ਨਹੀਂ ਬਖਸ਼ਿਆ ਹੈਗਾ, ਫਿਰ ਮੈਂ ਦੇਖੀ ਜਾਊਗੀ।
ਹਾਂ ਹਾਂ, ਉਈਆਂ ਕੰਮ ਹੈ। ਹਾਂ ਹਾਂ, ਦੇਸੀ ਘਿਓ ਖਾਂਦੀਆਂ ਕੰਮ ਹੈ, ਗਲਾਸ ਪੀ ਜਾਂਦੀਆਂ ਵੀ ਜਾਣਦੇ ਹੋ ਚਰਨ ਨੂੰ ਕਾ ਤੁਸੀਂ?
ਹਾਂ, ਮੈਂ ਕਿਉਂ ਤੁਰੀ ਫਿਰਦੀ ਆ, ਗੱਲ ਤਾਂ ਉਹੀ ਹੈ। ਮੈਂ ਉਹੀ ਤਾਂ ਗੱਲ ਕਰਦੀ ਆ ਵੀ ਤੁਸੀਂ ਜਿਹੜਾ ਇੰਨਾ ਕੁਛ ਬੋਲਦੀਆਂ, ਮਾੜਾ ਮੋਟਾ ਸੋਚ ਸਮਝ ਕੇ ਬੋਲ ਲੋ।
ਹਾਂ, ਮੈਂ ਕਰੂੰ ਗੱਲ ਕੋਈ ਨਾ ਕੋਈ, ਬਈ ਕਰਨਾ ਕਰ, ਮੈਂ ਕਰੂੰ ਭਾਗੂ ਨਾਲ ਗੱਲ ਵੀ ਕੀ ਗੱਲ ਹੈ ਇਹ ਬਈ।
ਕਾਹਨੂੰ ਚਾਚੇ ਦੀਆਂ ਬੋਦੀਆਂ ਪੱਟ, ਅਸਲ 'ਚ ਚਾਚੇ 'ਚ ਗਲਤੀ ਹੈ, ਕੁਛ ਨਹੀਂ ਬੋਲਿਆ ਹੈਗਾ ਲੈ ਵਿੱਚ।
ਹੈਂ, ਐ ਕਿਉਂ ਕਰ ਬੋਧੇ? ਹੈਂ, ਹੁਣ ਮੈਂ ਜਨਾਨੀ ਪਿੱਛੇ ਯਾਰ ਦੇ ਗੱਲ ਨੂੰ ਹੱਥ ਤਾਂ ਦੇਖ ਪਾਉਣ ਨਹੀਂ ਲੱਗਿਆ। ਮੈਂ ਗੱਲ ਕਰੂੰਗਾ, ਪਿਆਰ ਨਾਲ ਕਰੂੰਗਾ ਗੱਲ, ਕੋਈ ਗੱਲ ਨਹੀਂ।
ਜੱਸੇ ਵਾਲੀ ਤਾਂ ਦੇਖ ਲਾ ਕਿੱਡੀ ਤੇਜ਼ ਹੈ ਨੀ, ਮੈਂ ਉਹਨੂੰ ਸ਼ਰੀਫ ਸਮਝਦੀ ਸੀ, ਮੈਂ ਕਿਹਾ ਚੱਲ ਇਹ ਤਾਂ ਸਿਆਣੀ ਹੈ, ਪਰ ਉਹ ਤਾਂ ਜਮੀ ਤੇਜ਼ ਨਿਕਲੀ ਪੂਰੀ।
ਹਾਂ, ਇਹ ਪਟੇ ਜਣੀਆਂ ਕੋਈ ਸ਼ਰੀਫ ਨਹੀਂ ਹੁੰਦੀਆਂ, ਤੈਨੂੰ ਦੱਸਾਂ ਮੈਂ।
ਹਾਂ, ਉਧਰ ਬੰਤ ਵਾਲੀ, ਉਧਰ ਬੰਤ ਵਾਲੀ, ਇਹ ਤਾਂ ਬੋਲਣ ਨਾ ਦੇਵੇ ਕਿਸੇ ਨੂੰ।
ਹਾਂ, ਇਹ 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 ਭਾਈ ਨਾ ਇਹ ਪਾਉਂਦੀਆਂ ਨੇ ਰੀਲਾਂ ਸਰਾਂ ਤੇ ਚੁੰਨੀਆਂ ਲੈ ਕੇ, ਥੱਲੇ ਲਿਖਦਾ ਨਹੀਂ ਆ ਵਾਹਿਗੁਰੂ ਵਾਹਿਗੁਰੂ, ਫਿਰ ਖਬਰ ਆਉਂਦੀ ਇਹਨਾਂ ਦੀ ਵੀ ਘਰ ਵਾਲਾ ਮਾਰ ਅੱਖ ਵਿੱਚ ਦੀ ਕੱਢਤਾ ਤੀਰ ਜਾ।
ਆਹੇ ਹਾਂ, ਮੈਂ ਕਿਹਾ ਮੈਂ ਮੇਰੀ ਗੱਲ ਤਾਂ ਸੁਣ।
ਇਹੋ ਜਿਹੀਆਂ ਹੁੰਦੀਆਂ ਨੇ ਇਹ।
ਹਾਂ ਦੇਖ ਲੈ, ਪੂਰੀ ਛਿੱਤਰ ਪਰੇਡ ਕਰਕੇ ਆਈ ਆ ਮੈਂ ਤਾਂ। ਮੈਂ ਤਾਂ ਨਹੀਂ ਬਖਸ਼ੀਆਂ ਫਿਰ।
ਹਾਂ, ਇਹ ਨਾ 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 ਨਾ, ਇਹ ਸਮਾਜ ਆ, ਸਮਾਜ ਦਾ ਭਾਵੇਂ ਦਾ ਕੁਝ ਹੋਰ ਹੀ ਰੂਪ ਹੁੰਦਾ।
ਹਾਂ, ਮੈਂ ਨਹੀਂ ਬਖਸ਼ੀਆਂ,
ਇਹ ਨੈੱਟ ਤੇ ਕੁਝ ਹੋਰ ਹੁੰਦੇ ਨੇ, ਬਾਅਦ ਚ ਕੁਝ ਹੋਰ ਹੁੰਦੇ ਨੇ।
ਮੈਂ ਕਿਹਾ ਦੇਖੀ ਜਾਊ। ਚੰਗਾ ਮੇਰੀ ਗੱਲ ਸੁਣ, ਮਾੜੇ ਨੂੰ ਚਾਚੇ ਨੂੰ ਸਮਝਾਈ ਵੀ ਐਂ ਕਿਉਂ ਬੋਲਦੀਆਂ ਨੇ।
ਮੈਂ ਕਰੂੰ ਗੱਲ, ਮੈਂ ਕਰੂੰ, ਮੈਂ ਕਰੂੰ ਗੱਲ, ਮੈਂ ਕਰ ਲੂੰ ਗੱਲ, ਕੋਈ ਨਾ ਮੈਂ ਕਰੂੰਗਾ।
ਕਹੀਂ ਤੂੰ ਕਹਿੰਦਾ ਨਹੀਂ ਹੈਗਾ ਤੂੰ ਕਰ ਲੂੰਗਾ, ਪਹਿਲਾਂ ਵੀ ਬਥੇਰਿਆ ਕੁਛ ਕੀਤਾ ਮੇਰੇ ਨਾਲ।
ਮੈਂ ਮੈਂ ਲਾਂਬਾ ਦੂੰ ਉਹਨੂੰ, ਲਾਂਬਾ ਦੂੰ ਤੁਹਾਡੀ ਕੀ ਮੈਂ ਚਰਨ ਨੂੰ ਮੈਂ ਕਿ ਮੈਂ ਬੇਇੱਜ਼ਤ ਕਰਦਾ ਤੁਸੀਂ ਘਰੇ ਬੁਲਾ ਕੇ, ਨਾਲ ਮੈਂ ਉਹ ਲਵਾਉਂਗਾ ਉਹ ਤੇ ਕਾਗਜ਼ਾਂ ਤੇ, ਕੋਈ ਨਾ
ਹਾਂ, ਕਾਹਨੂੰ ਕਹਿਣਾ ਹੈਗਾ ਤੂੰ ਗੱਲ ਤੇ ਤੇਰੀ ਚਾਚਾ ਉਹਦੇ ਨਾਲ ਜੰਟੇ ਨਾਲ ਕੀ ਲੜਾਈ ਹੋ ਗਈ ਸੀ ਵੇ?
ਮੈਨੂੰ ਕੀ ਪਤਾ ਲੱਗ ਨਹੀਂ
ਲੈ ਮੈਨੂੰ ਪਿੰਡ 'ਚ ਕੋਈ ਗੱਲ ਨਹੀਂ ਪਤਾ ਲੱਗਦੀ।
ਕਾਹਨੂੰ। ਮੇਰੀ ਸੁਣ ਗੱਲ, ਸਵੇਰ ਦਾ ਟਾਈਮ, ਮੈਂ ਹਜੇ ਚਾਹ ਬਣਾ ਕੇ ਪੀਣੇ ਲੱਗਿਆ ਹੈ, ਸਿੱਧਾ ਆ ਕੇ ਮੇਰੇ ਹੰਨੇ ਤੇ ਖੜ ਗਿਆ।
ਹਾਂ ਲੈ ਦੱਸ,
ਮਹਾ ਬਾਹਰ ਖੜ ਜਾ, ਮੈਂ ਬਾਹਰ ਆਉਣਾ ਭਾਈ, ਹਨਾ। ਸੌ ਹੁੰਦਾ ਬੰਦੇ ਦਾ ਆਪਦਾ ਕੰਮ। ਚੱਲ ਮੈਂ ਵਿਆਹਿਆ ਬਰਿਆ ਨਹੀਂ, ਮੇਰੀ ਜਨਾਨੀ ਹੁੰਦੀ, ਮੇਰੇ ਕੁੜੀ ਹੁੰਦੀ, ਮੇਰੇ ਆ ਕੇ ਖੰਨੇ ਤੇ ਖੜਦਾ, ਮੈਂ ਜਰ ਲੈਂਦਾ।
ਹਾਂ
ਮੈਂ ਉਹਨੂੰ ਬਾਹਰ ਆ ਕੇ ਇੱਕੋ ਗੱਲ ਕਹੀ, ਮੈਂ ਜੰਟ ਇੱਕ ਗੱਲ ਦੱਸ ਮੈਨੂੰ, ਮਹਾ ਯਾਰ ਤੇਰੇ ਘਰੇ ਘਰ ਵਾਲੀ ਆ, ਤੇਰੇ ਕੁੜੀ ਆ, ਮਾਂ ਮੈਂ ਤੇਰੇ ਘਰੇ ਆ ਕੇ ਸਿੱਧਾ ਆ ਕੇ ਮੈਂ ਤੇਰੇ ਕਮਰੇ 'ਚ ਵੜ ਜਾ ਓਏ, ਹੈ ਉੱਥੇ ਤੇਰੀ ਕੁੜੀ ਬੈਠੀ ਹੋ, ਤੇਰੇ ਘਰ ਵਾਲੀ ਬੈਠੀ ਹੋ, ਕਿਵੇਂ ਜਰ ਲੇਗਾ ਤੂੰ ਮੈਨੂੰ?
ਹੱਕ ਹੀ ਨਹੀਂ ਬਣਦਾ। ਹੂੰ ਹਾਂ ਲੈ ਦੇਖ ਲੈ। ਹਾਂ ਫਿਰ ਉਹੀ ਗੱਲ।
ਗੱਲ ਨੂੰ ਪਵੇਂਗਾ ਕਿ ਨਾ?
ਹਾਂ ਮਾੜੇ ਬੰਦੇ ਨੂੰ ਢਾਉਂਦੇ ਨੇ ਫਿਰ।
ਹਾਂ ਮਾਂ ਮੈਂ ਤੈਨੂੰ ਤਾਂ ਕਿਹਾ ਵੀ ਬਾਹਰ ਖੜਾ, ਮੇਰੇ ਤਾਂ ਗਲੇ ਪੈ ਗਿਆ।
ਹਾਂ ਹੱਕ ਹੀ ਨਹੀਂ ਬਣਦਾ ਸੀ ਅੰਦਰ ਆਉਂਦਾ ਤਾਂ ਵੀਰੇ।
ਹਾਂ ਉਹੀ ਗੱਲ ਆ, ਮਾੜੇ ਬੰਦੇ ਦੇ ਹਰੇਕ ਬੰਦਾ ਗਲ 'ਚ ਹੱਥ ਪਾਉਂਦਾ, ਤਾਕੜੇ ਤੋਂ ਝਿਪਦਾ।
ਢਾਉਂਦਾ ਢਾਉਂਦਾ ਢਾਉਂਦਾ।
ਤਾਕੜੇ ਨੂੰ ਅਗਲਾ ਫੋਨ ਕਰਨ ਲੱਗਾ ਵੀ ਡਰਦਾ ਸਵੇਰੇ ਸਵੇਰੇ ਵੀ ਗਲ ਪਊਗਾ ਓਏ।
ਹਾਂ ਹੁਣ ਤੂੰ ਆਪ ਹੀ ਦੇਖ ਲੈ, ਇਹਨਾਂ ਨੇ ਚੰਗੀ ਕੀਤੀ ਸੀ?
ਹਾਂ ਉਹੀ ਗੱਲ ਹੈ, ਹਾਂ ਫਿਰ ਉਹੀ ਗੱਲ ਹੈ, ਮਾੜੇ ਦੇ ਘਰ ਵਾਲੀ ਭਰਜਾਈ, ਤਕੜੇ ਦੇ ਘਰ ਵਾਲੀ ਬੀਬੀ ਜੀ।
ਜੇ ਗਰੀਬ ਐ ਮੈਂ ਛਿੱਤਰ ਥੋੜੀ ਖਾਣੇ ਸੀ ਇਹਨਾਂ ਤੋਂ। ਹਾਂ ਬੀਬੀ ਜੀ, ਹਾਂ ਉਹੀ ਤਾਂ ਗੱਲ ਹੈ ਫਿਰ।
ਹੂੰ ਸਮਾਜ ਹੈ, ਕੀ ਕਹ ਸਕਦਾ ਸਮਾਜ ਨੂੰ ਇਹਦਾ ਭੈਣ ਦੇ ਜਾ ਤੂੰ ਆ ਬਣਾ ਕੇ ਖਾ, ਕੋਈ ਨਹੀਂ ਮਾਣੀ ਪੀਣੀ।
ਆ ਚਾਹ ਪਈ ਸੀ ਵੀ ਸੱਚ, ਮੈਂ ਕਿਹਾ ਹੁਣੇ ਬਣਾਈ ਸੀ ਮੈਂ, ਪੀਣ ਨਹੀਂ ਲੱਗਦੀ ਸੀ।
ਮੈਂ ਜਾ ਕੇ ਕਰਦਾ ਭਾਗੂ ਨਾਲ ਗੱਲ, ਕੋਈ ਨਾ ਤੂੰ ਸਬਜ਼ੀ ਸੁਬਜੀ ਭੇਜਦੀ ਮੇਰੇ ਗਣੀ ਬਣਾ ਕੇ, ਮੈਂ ਭਾਗੂ ਨਾਲ ਕਰਦਾ ਗੱਲ।
ਲੈ ਫੜੀ, ਤੱਤੀ ਪਈ ਹੈ ਚਾਹ ਤਾਂ। ਸਬਜ਼ੀ ਤਾਂ ਭੇਜ ਦੂੰ।
ਐ ਕਿ ਮੈਂ ਕਹਤਾ ਉਹਨੇ ਚਰਨੋਂ ਨੂੰ ਮਜਾਲ ਕਿ ਮੈਂ ਗਲਤ ਆ ਮੈਂ।
ਕਰ ਤੂੰ ਚਾਚੇ ਨਾਲ ਗੱਲ ਕਰ। ਮੈਂ ਕਿਹਾ ਉਹੀ ਤੇ ਗੱਲ ਹੈ, ਮੈਂ ਆਪਦੇ ਕੰਮ ਮਤਲਬੇ ਜਾਂਦੀ ਆ।
ਹਾਂ
ਹੈ ਮਾੜੀ ਮੋਟੀ ਚਾਚੇ ਨੂੰ ਵੀ ਆਉਣੀ ਚਾਹੀਦੀ ਹੈ।
ਹਾਂ ਗਲਤ ਆ, ਮੈਂ
ਜਦੋਂ ਚੰਗਾ ਭਲਾ ਸਰਪੰਚ ਦੇ ਬੈਠੇ ਤੇ ਚੱਕ ਕੇ ਮੋਹਰ ਲਾ ਦੇ, ਆ ਕੇ ਮੋਹਰ ਘਰੇ ਪਈ ਆ।
ਮੈਂ ਸਖਤ ਨਿੰਦਾ ਕਰਦਾ ਇਹ ਚੀਜ਼ ਦੀ, ਮੈਂ ਸਖਤ ਨਿੰਦਾ ਕਰਦਾ, ਮੈਂ ਖਿਲਾਫ ਹਾਂ ਇਹਦੇ।
ਹਾਂ ਤੂੰ ਕਹੀਂ ਮਾੜਾ ਜਾ, ਕਹੀਂ ਤੂੰ ਮਾੜਾ ਜਾ।
ਹਾਂ ਮੈਂ ਖਿਲਾਫ ਹਾਂ ਇਹਦੇ, ਸਖਤ ਨਿੰਦਾ ਕਰਦਾ ਹਾਂ ਮੈਂ।
ਹਾਂ ਲੈ ਚਾਹ ਤਾਂ ਪੀ ਲਾ, ਪੀ ਲਾ। ਮੈਂ ਕਿਹਾ ਚੱਲ ਕੋਈ ਨਾ, ਫਿਰ ਸਬਜ਼ੀ ਫੜ ਕੇ ਲੈ ਜੀ।
ਉਹ ਹੋਰ ਚਾਹੀਦਾ ਲਿਆ ਕੇ ਦੇਵਾਂ ਕੁਛ ਹੋਰ?
ਨਾ ਨਾ ਸਾਰਾ ਕੁਛ ਹੈਗਾ,
ਹੈ ਦੱਸਦਾ ਕਰ, ਘਬਰਾਇਆ ਨਾ ਕਰ ਲੋਕਾਂ ਦੇ ਨਾ, ਲੋਕ ਤਾਂ
ਕੋਈ ਨਾ। ਚੱਲ ਕੋਈ ਲੋਕ ਤਾਂ ਬੋਲੀ ਜਾਂਦੇ ਰਹਿੰਦੇ ਨੇ। ਆਹੋ ਕੋਈ ਗੱਲ।
ਹਾਂ ਇਹ ਗਾਲ ਕੱਢੀਆਂ ਮੈਂ ਮਨ ਚ, ਮੈਂ ਜਾਣ ਕੇ ਮੈਂ ਤੇਰੇ ਸਾਹਮਣੇ ਮੈਂ ਗਾਲ ਐਂ ਕਰਿਆ ਨਾ ਜਿਹੜਾ ਇਹ ਗਾਲ ਕੱਢੀ ਆ।
ਹਾਂ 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 ਸਮਝ ਗਈ ਮੈਂ ਤੇਰੇ ਸਾਰੇ ਇਸ਼ਾਰੇ ਸਮਝ ਲੈਣੀ ਆ, ਸਾਰੇ ਸਮਝ ਲੈਣੀ ਆ।
ਹਾਂ ਜਦੋਂ ਮੈਂ ਐਂ ਕਰਦਾ, ਹਾਂ ਜਦੋਂ ਮੈਂ ਐਂ ਕਰਦਾ ਸਮਝ ਲੈ ਮੈਂ ਗਾਲ ਕੱਢਤੀ ਮਨ ਚ, ਐਂ ਸਮਝ ਲਿਆ ਕਰ।
ਕੋਈ ਨਾ
ਹਾਂ ਉਹ ਗੰਦੀ ਕੱਢੀ ਆ। ਹਾਂ ਹਾਂ ਚੰਗਾ ਆਹੋ ਹਾਂ ਹਾਂ।
ਚੱਲ ਕੋਈ ਨਾ, ਬੋਲੀ ਜਾਂਦੇ ਲੋਕਾਂ ਨੂੰ, ਲੋਕਾਂ ਦੀ ਪਰਵਾਹ ਨਹੀਂ ਕਰਦੇ ਹੁੰਦੇ।
Hey, General! Hey!
ਇਹ ਕਿੱਧਰ ਫਿਰਦਾ ਖੇਤਾਂ 'ਚ?
Hey, General!
ਤੂੰ ਕਿੱਧਰ ਫਿਰਦਾ ਵੇ ਖੇਤਾਂ 'ਚ
My best friend Kiru? Walk.
ਕੀੜੂ ਨਾਲ?
Oh, yeah. Uh, hey, General.
Very nice girl. Loyalty girl.
ਕੀ ਕਹਿਣਾ, ਮੈਨੂੰ ਨਹੀਂ ਸਮਝ ਆਉਂਦੀ ਤੇਰੀ, ਹੋਰ ਹੀ ਮਾਰੀ ਜਾਂਦਾ।
You, you very nice girl.
ਕਿਸਮੀ ਕਿਸਮੀ ਕਿਸਮੀ।
Very nice girl.
ਕਿਸਮੀ, ਬਹੁਤ ਬਹੁਤ ਕਿਸਮੀ।
Okay.
ਮੈਂ ਥੱਪੜ ਮਾਰੂ ਜੁੱਤੀਆਂ, ਕੀ ਕਰਦਾ ਬਸ਼ਰਮ ਕਿਸੇ ਥਾਂ ਦਾ।
You, you say kiss me, you say kiss me.
ਧੰਨਵਾਦ ਕਿਹਾ ਵੀ ਤੇਰਾ ਬਹੁਤ ਬਹੁਤ ਧੰਨਵਾਦ, ਮੇਰੀ ਤਾਰੀਫ ਕੀਤੀ ਹੈ, ਲੁੱਚੜ ਕਿਸੇ ਥਾਂ ਦਾ।
Oh my, oh my God. Okay.
ਨਾ ਮੇਰੀ ਗੱਲ ਸੁਣ, ਆ ਖੇਤਾਂ 'ਚ ਕੀ ਭਾਲਦਾ ਵੇ? ਬਾਹਰੇ ਮੁਲਕ 'ਚ ਰਹਿੰਦਾ, ਇੱਥੇ ਆ ਕੇ ਕੀ ਕਰਦਾ ਤੂੰ? ਲੋਕ ਤਾਂ ਸਾਡੇ ਉਧਰ ਨੂੰ ਤੁਰੀ ਜਾਂਦੇ, ਤੂੰ ਇੱਧਰ ਨੂੰ ਭੱਜਿਆ ਆ।
Shut up.
ਪਤਾ ਨਹੀਂ, ਮੈਨੂੰ ਗੱਲ ਦੱਸ ਵੇ ਸੱਚ, ਬਾਹਰਲੇ ਮੁਲਕ 'ਚ ਭਲਾ ਪੈਸਾ ਧੇਲਾ ਕਿੰਨਾ ਕੁ ਬਣ ਜਾਂਦਾ? ਤੈਨੂੰ ਤਾਂ ਪਤਾ ਹੋਊ, ਤਾਂ ਬਥੇਰਾ ਰਹਿ।
Rupees. Paisa, paisa, paisa.
ਹਾਂ ਹਾਂ, ਪੈਸੇ ਹਾਂ ਕਿੰਨੇ ਬਣ ਜਾਂਦੇ ਆ?
So, you Indian taxi driver, two lakh.
Ki?
Indian taxi driver, two lakh.
ਅੱਛਾ, ਡਰਾਈਵਰਾਂ ਦਾ ਦੋ ਲੱਖ ਸੌ ਖਾਵੇ।
Yeah, Joe.
ਹਾਂ
ਪਤਾ ਨਹੀਂ ਕਿੱਥੇ ਮੁੱਤਣ ਲੱਗ ਜਾਂਦਾ।
ਯਾ ਕੀ ਦੇਖਦਾ?
Oh my God.
ਹਾਂ ਹਾਂ ਹਾਂ, ਕਿਹੜੀ ਫਾਟੀ?
What is this? What is this?
ਮਾ ਪਸਾਬ ਕਰਦਾ ਕੰਜਰ ਦਾ, ਆ ਕੇ ਸਰਾਣੇ ਪੈ ਗਿਆ। ਆ ਖੜਾ ਉਧਰ।
Hey, Rosary, uh, what is this?
ਹਾਂ ਨਹੀਂ ਜਾਨਾ, ਇਹਨੂੰ ਲੈ ਕੇ ਜਾ ਇੱਧਰ ਆ, ਫੇਰ ਉੱਠੂਗਾ ਮੈਂ।
ਇੱਧਰ ਆ ਜਾ ਬੇ ਤੂੰ।
ਇਹਨੂੰ ਲੈ ਜਾ, ਫੇਰ ਉੱਠੂ। ਮੇਰੇ ਸਾਲ ਦਾ ਨਾਲੇ ਨੂੰ ਪੈਂਦਾ, ਨਾਲਾ ਖਿੱਚੂ ਜੇ ਮੈਂ ਉੱਠਿਆ।
ਬੇ ਮੁੰਡਿਆ, ਉਰੇ ਆ ਮਾੜਾ ਜਿਹਾ,
ਇਹ ਵਗ ਜਾ।
Hey,
ਹਾਂ,
ਇੱਧਰ ਆ,
what is this?
ਉਹ ਮੂਤ ਦਾ ਮੂਤ ਦਾ ਆ ਧਾਰ ਨਹੀਂ ਦੀਦੀ ਤੈਨੂੰ।
Boochida, Boochida.
ਉਹ ਮ- ਮ- ਪਸਾਬ ਕਰਦਾ ਆ ਖੜਾ। ਰੇ ਸਾਲ ਉੱਤੀ ਚੜਾ ਇੱਥੇ ਜੇ ਮੈਂ
Okay.
ਇੱਧਰ ਆ ਜਾ ਇੱਧਰ।
Oh my God, so, so.
ਏ।
Oh my God. Yeah, Rosary. Hey, Cherno. Hey. Hey.
ਇਹ ਤਾਂ ਜਮੀ ਬਸ਼ਰਮ ਹੈਗਾ, ਇਹ ਤਾਂ ਦੇਖ ਲੈ, ਉਹ ਤਾਂ ਬਾਥਰੂਮ ਕਰੀ ਜਾਂਦਾ ਹੈਗਾ।
Very nice girl. <laughs> Oh my God.
ਮੈਂ ਤੈਨੂੰ ਜਿਹੜੀ ਗੱਲ ਪੁੱਛੀ ਹੈ ਨਾ, ਉਹਦਾ ਜਵਾਬ ਦੇ ਤਾਂ ਤੁਰਦਾ ਲੱਗ ਹੁਣ।
I love you.
ਓ ਗੋਰਾ ਵੀਰਾ, ਓ ਗੋਰੇ ਵੀਰਾ,
ਪਤਾ ਨਹੀਂ ਕੀ ਕਹੀ ਜਾਂਦਾ ਰਹਿੰਦਾ।
Yeah.
ਕੀ ਕਰਦਾ ਤੂੰ ਰੇ? ਹਾਂ, ਤੂੰ ਘਰੇ ਬੈਠਿਆ ਕਰ।
No.
ਹੋਰ
Okay.
ਜਾ ਘਰੇ ਵਗ ਜਾ, ਵਗ ਜਾ ਘਰੇ, ਆ ਜਾ ਵੀਰੇ।
ਤੂੰ ਇਹਦੇ ਨਾਲ ਕੀ ਕਰਦਾ ਦੱਸ, ਆਪਦਾ ਕੰਮ ਕਰ ਕੋਈ ਹੈ।
Oh my God.
ਲੈ ਕਿਵੇਂ ਬਾਂਦਰ ਵਾਂਗੂ ਟਪੂਸੀਆਂ ਮਾਰਦਾ।
ਉਹ ਦਾ ਯਾਰ ਆ ਜੰਮਿਆ ਸੀਗਾ ਤਾਂ ਤੋਂ ਗਿਰਿਆ ਤੀ ਬਈ।
ਪਤਾ ਨਹੀਂ, ਲੈ ਦੇਖ ਲੈ,
ਹੈ ਲੈ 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 ਲੈ, ਲੱਛਣ ਤਾਂ ਦੇਖ ਲੈ ਕੰਜਰ ਦੇ ਤੇ, ਦੇਖੀ ਲੈ ਲੈ ਲੈ। ਹਾਂ, ਆ ਗਈ।
ਹੋ ਗਿਆ ਲੈ ਬਿੰਦ ਚ ਦੀ। ਹਾਂ, ਆ ਨਵੇਂ ਫਾਰਮ ਲਿਆਂਦੇ ਆ ਹਾਰ ਕੇ, ਉਹ ਤਾਂ ਜਾ ਵੱਡੀ ਨੇ ਪਾੜਤੇ ਸੀ।
ਹਾਂ, ਅੱਛਾ, ਹਾਂ ਕੋਈ ਨਾ, ਬਸ ਮੈਂ ਤੈਨੂੰ ਕਰਾ ਕੇ ਦੇ ਦਿੰਦਾ ਕੰਮ ਇਹਨਾਂ ਤੇ ਕਰਾ ਕੇ ਮੋਹਰ ਮੂਹਰ ਲਵਾ ਕੇ ਤੈਨੂੰ ਮੈਂ ਘਰੇ ਪਹੁੰਚਾਉਂਦੀ ਕਰ ਦੂੰਗਾ।
ਕਰ ਲਈ ਸੀ ਚਾਚੇ ਕੋਲੇ ਗੱਲ?
ਹਾਂ, ਮੈਂ ਗੱਲ ਕਰ ਲਈ, ਕੋਈ ਨਾ, ਆਪਾਂ ਤੋਂ ਬਾਹਰ ਨਹੀਂ ਹੈਗਾ ਉਹ। ਉਹ ਕਹਿੰਦਾ
ਬਸ ਮੋਹਰ ਮੂਰ ਲਵਾ ਦੀ ਹੁਣ।
ਮੇਰੀ ਜ਼ਿੰਮੇਵਾਰੀ ਨਾਲੇ ਤੂੰ ਇਹ ਤਾਂ ਮੇਰੇ ਸਾਹ ਤੋਂ ਬਲੈਤੀ ਕਾਰਖਾਨੇ ਤੋਂ ਦੂਰ ਰਿਹਾ ਕਰ।
ਆਹੋ, ਉਹ ਮੈਨੂੰ ਤਾਂ ਪਤਾ ਨਹੀਂ, ਪਤਾ ਨਹੀਂ ਕਿੱਧਰ ਫਿਰਦਾ ਖੇਤਾਂ 'ਚ।
ਹਾਂ, ਇਹ ਇਹ ਡੰਗਰ ਡੰਗਰ ਦਿਮਾਗ ਹੈ, ਇਹ ਡੰਗਰ ਦਿਮਾਗ।
ਚੰਗਾ ਹੁਣ ਬੋਚ ਕੇ ਪਾਲਾ, ਕਿਤੇ ਗੀਜੇ ਦਾ ਪਾਟੇ ਹੀ ਹੁੰਦਾ ਤੇਰਾ, ਕਿਤੇ ਵਿੱਚ ਦੀ ਨਿਕਲ ਜਾਣ।
ਉਹ ਕੋਈ ਨਾ ਕੋਈ ਨਾ, ਕਿਉਂ ਘਬਰਦੀਆਂ ਹੈਂ?
ਫਿਰ ਦੁਬਾਰੇ ਨਹੀਂ ਦੇਣੇ ਸਰਪੰਚ ਨੇ।
ਪਾਟੇ ਕੱਪੜੇ ਫਕੀਰ ਨਾ ਜਾਣੀ, ਦਲਾਂ ਵਿੱਚ ਰੱਬ ਵਸਦਾ। ਹੈਂ, ਆ ਹਾਂ, ਤੂੰ ਹੀ ਤਾਂ ਰੱਬ ਆ ਮੇਰਾ, ਤੈਨੂੰ ਰੱਬ ਕਿਹਾ ਮੈਂ, ਹੋਰ ਕਿਹਨੂੰ ਕਿਹਾ ਦੱਸ?
ਦਿਲ 'ਚ ਤਾਂ ਮੈਂ ਵੀ ਵੱਸਦੀ ਆ ਤੇਰੇ। ਮੈਨੂੰ ਐਂ ਦੱਸ ਬੇ, ਆ ਰੋਜਰੀ ਰੋਜਰੀ ਜੇ ਕੀ ਕਹੀ ਜਾਂਦਾ ਸੀ ਤੈਨੂੰ?
ਹਾਂ, ਉਹਦਾ ਨਾਲੇ ਨੂੰ ਪੈਂਦਾ, ਨਾਲੇ ਨੂੰ ਰੋਜਰੀ ਕਹਿੰਦਾ, ਕਹਿੰਦਾ ਮੈਨੂੰ ਤੇਰਾ ਨਾਲਾ ਦੇ ਦੇ। ਜਿਵੇਂ ਠਾਕਰੋਂ ਤੋਂ ਬਾਹਾਂ ਮੰਗਦਾ ਸੀ, ਠਾਕਰ ਤੋਂ ਗੱਬਰ, ਇਹ ਮੈਥੋਂ ਨਾਲਾ ਮੰਗਦਾ ਮੇਰੇ ਸਾਲੇ ਦਾ। ਹੈਂ, ਹੋਰ ਜਦੋਂ ਦੇਖਾ ਕਿ ਸਿੱਧਾ ਨਾਲੇ ਨੂੰ ਪੈਂਦਾ, ਪਤਾ ਨਹੀਂ ਕੀ ਭਾਂਦਾ ਝੱਟ ਹੀਰੇ ਜੜੇ ਹੋਏ ਨੇ ਮੇਰੇ।
ਤੂੰ ਮੈਂ ਮਰ ਜਾ,
ਹਾਂ, ਉਹ ਦੂਰ ਰਿਹਾ ਕਰ।
ਪਤਾ ਹੀ ਨਹੀਂ ਨਾ ਤਾਂ ਬੁਝਾਰਤਾਂ ਇਹੀ ਜਾਣਨ।
ਹਾਂ,
ਚੰਗਾ ਮੈਂ ਇਹ ਕਹਿੰਦੀ ਸੀ, ਆ ਕੰਮ ਜਾ ਕਰਾ ਦੀ ਮੇਰਾ ਮੋਹਰਾ ਮੂਰਾ।
ਮੈਂ ਕਿਹਾ ਮੈਂ ਮੋਹਰ ਲਵਾ ਕੇ ਤੈਨੂੰ ਘਰੇ ਫੜਾ ਦੂੰਗਾ।
ਬਸ ਠੀਕ ਹੈ, ਧਿਆਨ ਨਾਲ ਲਵਾ ਦੀ, ਕਹਿ ਦੇ ਚਾਚੇ ਨੂੰ।
ਹਾਂ, ਚੰਗਾ ਚੰਗਾ ਚੰਗਾ।
ਚੰਗਾ।
ਆ।
ਨੂੰ ਨਾਲੇ ਜਾਂਦਾ ਮਿਰਜ਼ਾ ਹੀਰੇ ਨੀ।
ਬਈ ਪਾਸੇ ਹਟਿਓ, ਸਕੂਟਰੀ ਲਾਉਣੀ ਅੰਦਰ।
ਤਨਖਾਹ ਆ ਗਈ ਭਾਈ?
ਆ ਹਾਂ ਬਈ, ਆ ਗਈ ਤਨਖਾਹ ਤਾਂ।
ਲੈ ਦੇਖ ਕੇ ਆਉਣੇ ਨੇ ਭਾਈ, ਮੈਨੂੰ ਟੋਕੀ ਜਾਂਦੇ ਨੇ ਬੰਦੇ।
ਬਈ ਮੇਰੇ ਕੋਲ ਹੁ- ਹੁਣ ਨਹੀਂ ਹੈਗੀ, ਕੈਸ਼ ਨਹੀਂ ਹੈਗਾ ਮੇਰੇ ਕੋਲ।
ਆਈ ਨਹੀਂ
ਨਾ ਆ ਤਾਂ ਗਈ, ਬੈਂਕ 'ਚ ਆ ਗਈ, ਪਰ ਕੈਸ਼ ਨਹੀਂ ਨਿਕਲਿਆ, ਮੁੱਕ ਗਿਆ ਸੀਗਾ ਕੈਸ਼ ਬੈਂਕ 'ਚ।
ਉਹ ਬੰਕ ਦੀ ਕਾਪੀ
ਕਾਪੀ ਤਾਂ ਬਈ ਪਰਸ 'ਚ ਆ।
ਹੈ?
ਪਰਸ 'ਚ ਆ।
ਉਹ ਟੀਟੀਐਮ ਕਿੱਥੇ ਤੇਰਾ, ਇਹਦੇ ਨਾਲ ਪੈਸੇ ਪਾਉਣੀ ਕਢਾਉਣੀ ਹੁੰਦੀ ਆ ਤੂੰ?
ਅੱਛਾ, ਏਟੀਐਮ, ਹਾਂ ਹਾਂ, ਕੋਲ ਹੀ ਆ ਬਈ ਮੇਰੇ।
ਮੋਬਾਈਲ ਵੀ ਵਿੱਚ ਹੀ ਆ ਇਹਦੇ?
ਹਾਂ ਬਈ, ਮੋਬਾਈਲ ਵੀ ਵਿੱਚ ਆ।
ਅੱਛਾ ਲੈ ਮੈਂ ਆਪੇ ਕਢਾ ਲੂੰ ਭਾਈ ਪੈਸੇ।
ਹਾਂ ਬਈ, ਐ ਨਹੀਂ ਨਿਕਲਨੇ।
ਹੋਰ ਕਿਵੇਂ ਨਿਕਲਣਗੇ?
ਹੁਣ ਬੈਂਕ 'ਚ ਵੀ ਤਾਂ ਬਈ ਮੇਰੇ ਸਾਈਨ ਚੱਲਣਗੇ, ਫੇਰ ਹੀ ਪੈਸੇ ਕੱਢ ਕੇ ਦੇਣਗੇ ਉਹ।
ਘਰ ਦੀ ਮੋਹਰੀ ਤੂੰ ਹੈ ਕਿ ਮੈਂ?
ਵੀ ਘਰ ਦੇ ਮੋਹਰੀ ਤਾਂ ਤੁਸੀਂ ਹੋ।
ਬਾ ਫਿਰ ਗੂਠਾ ਹੀ ਮੇਰਾ ਚੱਲੂਗਾ ਭਾਈ, ਮੈਂ ਕੋ ਸਾਡੀ ਨੂੰਹ ਹੈ।
ਉਹ ਫਿਰ ਬਈ ਘਰੇ ਜਾਂ ਪਿੰਡ 'ਚ ਕਾਗਜ਼ਾਂ 'ਚ ਚੱਲ ਜਾਂਦਾ, ਬੈਂਕ 'ਚ ਨਹੀਂ ਚੱਲਣਾ।
ਉਹ ਮੈਂ ਆਪੇ ਕਢਾ ਲੂੰ ਭਾਈ, ਮੈਂ ਪੰਚਾਇਤ 'ਚ ਰੋਜ਼ ਹੀ ਰਹਿਣਾ, ਮੈਂ ਬਹੁਤ ਸਿੱਧੇ ਕਰੇ ਲੋਕ
ਬਈ ਨਹੀਂ ਨਿਕਲਣਗੇ, ਨਹੀਂ ਨਿਕਲਣੇ ਐਵੇਂ।
ਹੈ। ਕੋਈ ਨਾ ਨਿਕਲ ਜਾਣਗੇ ਭਾਈ।
ਕੋਈ ਨਾ, ਮੈਂ ਕੱਲ ਨੂੰ ਕਢਵਾ ਲਿਆਉਂਗੀ।
ਲੈ ਕੱਲ ਤੱਕ ਤਾਂ ਤੂੰ ਅਹ, ਬਠਿੰਡਾ ਟਪਾ ਦੇਂਗੀ ਰੁਪਈਆਂ ਨੂੰ।
ਬਈ ਮੇਰਾ ਫੋਨ ਤਾਂ ਦੇ ਜੋ।
ਉਹ ਮੇਰੇ ਕੋਲ ਹੀ ਆ, ਕਿਧਰੇ ਨਹੀਂ ਤੇਰਾ ਫੋਨ ਆਂਦਾ।
ਕਾਹਦੀ ਗੱਲ ਆ, ਸਿਆਪਾ।